ਹਰਦੀਪ ਸਿੰਘ ਮੁੰਡਿਆ ਦੇ ਜ਼ਮਤ ਤੋਂ ਬਾਅਦ ਹੁਣ ਪਾਚਪਾ ਵਾਲੇ ਗਰਮ ਦਿਖਾਈ ਦੇ ਰਹੇ ਨੇ ਤਦ ਆਸੀ ਕਿ ਪੰਜਾਬ ਦੀ ਸਿਆਸਤ ਹੋਰ ਪੱਕੀ ਹੋਈ ਨਜ਼ਰ ਆ ਰਹੀ ਹੈ ਤੇ ਉਥੇ ਨਰਿੰਦਰ ਮੋਦੀ ਦੇ ਵੱਲੋਂ ਪੈਕੇਜ ਦਾ ਐਲਾਨ ਕੀਤਾ ਗਿਆ ਤੇ ਜਿਸ ਤੋਂ ਬਾਅਦ ਹਰਦੀਪ ਸਿੰਘ ਮੁੰਡਿਆ ਨੇ ਕਿਹਾ ਕਿ ਨਰਿੰਦਰ ਮੋਦੀ ਨੇ ਜਿਹੜਾ ਕਿ ਮੈਨੂੰ ਕਿਹਾ ਕਿ ਆਪਕੋ ਹਿੰਦੀ ਨਹੀਂ ਆਤੀ ਤੇ ਜਿਸ ਤੋਂ ਬਾਅਦ ਉਥੇ ਹੀ ਜਿਹੜੇ ਕਿ ਕਾਫੀ ਭਾਵੁਕ ਹੋ ਜਾਂਦੇ ਨੇ ਮੁੰਡਿਆ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਅੱਜ ਸੁਨੀਲ ਜਾਖੜ ਤੇ ਵੀ ਪਲਟਵਾਰ ਕੀਤਾ ਜਾਂਦਾ ਹੈ ਦੂਜੇ ਪਾਸੇ ਹੁਣ ਪਾਚਪਾ ਇਸ ਗੱਲ ਨੂੰ ਲੈ ਕੇ ਇਲਜ਼ਾਮਾਂ ਨੂੰ ਸਪਸ਼ਟਿਕਰਨ ਦਿੰਦੇ ਹੋਏ ਨਜ਼ਰ ਆ ਰਹੀ ਹੈ ਤੇ ਦੱਸਦੀ ਹੈ ਕਿ ਜੀਵਨ ਗੁਪਤਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਉਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਵਾਲਿਆਂ ਨੂੰ ਝੂਠੇ ਜਿਹੜੇ ਕਿ ਪਖੰਡ ਕਰਨ ਦੀ ਆਦਤ ਪੈ ਗਈ ਹੈ ਡਰਾਮੇਬਾਜ਼ੀ ਕਰ ਰਹੇ ਨੇ ਤੇ ਉੱਥੇ ਹੀ ਮੁੰਡੀਆਂ ਵੀ ਹੁਣ ਚੂੜਬੋਲਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਪੂਰੀ ਇਸ ਗੱਲ ਦਾ ਸਪਸ਼ਟਿਕਰਨ ਦਿੱਤਾ ਹੈ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਨੇ ਆਂ ਕੱਲ ਮੈਂ ਪੰਜਾਬ ਦੇ ਰੈਵਨਿਊ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਸਟੇਟਮੈਂਟ ਸੁਣ ਰਿਹਾ ਸੀ ਉਹਨਾਂ ਇੱਕ ਵੱਡਾ ਝੂਠ ਬੋਲਣ ਦਾ ਕੰਮ ਕੱਲ ਕੀਤਾ ਹੈ ਔਰ ਪੰਜਾਬੀਆਂ ਨੂੰ ਗੁੰਮਰਾਹ ਕਰਨ ਦਾ ਕੰਮ ਕੀਤਾ ਉਹ ਕਹਿ ਰਹੇ ਸੀ ਕਿ ਜੀ ਸਾਨੂੰ ਅੱਧਾ ਘੰਟਾ ਧੁੱਪ ਵਿੱਚ ਖੜੇ ਹੋ ਕੇ ਪ੍ਰਧਾਨ ਮੰਤਰੀ ਜੀ ਦਾ ਇੰਤਜ਼ਾਰ ਕਰਨਾ ਪਿਆ ਔਰ ਦੂਜੀ ਗੱਲ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਜੀ ਨੇ ਕਿਹਾ ਹੈ ਹਿੰਦੀ ਸਿੱਖੋ ਸੋ ਇਹ ਦੋਨੇ ਵੱਡੇ ਝੂਠ ਕੱਲ ਹਰਦੀਪ ਸਿੰਘ ਮੁੰਡੀਆਂ ਜੋ ਕਿ ਪੰਜਾਬ ਸਰਕਾਰ ਦੇ ਮੰਤਰੀ ਨੇ ਉਹਨਾਂ ਨੇ ਝੂਠ ਬੋਲਣ ਦਾ ਕੰਮ ਕੀਤਾ ਮੈਂ ਉਸ ਜਗ੍ਹਾ ਦਾ ਗਵਾਹ ਹੈਗਾ ਜਦੋਂ ਪ੍ਰਧਾਨ ਮੰਤਰੀ ਜੀ ਨੂੰ ਰিসিਵ ਕਰਨਾ ਸੀ ਜਿਸ ਟੋਲੀ ਦੇ ਵਿੱਚ ਹਰਦੀਪ ਸਿੰਘ ਮੁੰਡਿਆ ਸੀ ਉਸ ਟੋਲੀ ਦੇ ਵਿੱਚ ਮੈਂ ਵੀ ਉੱਥੇ ਹਾਜ਼ਰ ਸੀ ਔਰ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਕਿ ਕੇਵਲ 5 ਤੋਂ 7 ਮਿੰਟ ਦੇ ਅੰਦਰ ਪ੍ਰਧਾਨ ਮੰਤਰੀ ਜੀ ਜਦੋਂ ਹੈਲੀਕਾਪਟਰ ਤੋਂ ਉਤਰੇ ਹਨ ਔਰ ਉਤਰ ਕੇ ਉਨ੍ਹਾਂ ਦਾ ਜਗਾ ਸਵਾਗਤ ਕੀਤਾ ਗਿਆ ਉਹ ਸਾਰੀ ਪ੍ਰਕਿਰਿਆ ਨੂੰ ਪੂਰਨ ਕਰ ਲਿਆ ਗਿਆ ਜਦੋਂ ਪ੍ਰਧਾਨ ਮੰਤਰੀ ਜੀ ਦਾ ਹੈਲੀਕਾਪਟਰ ਲੈਂਡ ਕੀਤਾ ਸਾਨੂੰ ਉਸ ਤੋਂ ਬਾਅਦ ਉੱਥੇ ਲਿਜਾ ਕੇ ਲਾਈਨ ਅਪ ਕੀਤਾ ਗਿਆ ਔਰ ਉਸ ਤੋਂ ਬਾਅਦ ਉਹ ਸਾਨੂੰ ਸਭ ਨੂੰ ਮਿਲਦੇ ਹੋਏ ਆਪਣੇ ਅਗਲੇ ਕੱਪ ਪ੍ਰੋਗਰਾਮ ਦੇ ਵੱਲ ਵਧ ਗਏ ਸੋ ਕਿੱਡਾ ਵੱਡਾ ਝੂਠ ਹਰਦੀਪ ਸਿੰਘ ਮੁੰਡੀਆਂ ਜਿਹੜੇ ਕਿ ਪੰਜਾਬ ਸਰਕਾਰ ਦੇ ਇੱਕ ਜ਼ਿੰਮੇਵਾਰ ਮੰਤਰੀ ਹੈ ਉਹਨਾਂ ਨੇ ਝੂਠ ਬੋਲ ਕੇ ਪੰਜਾਬੀਆਂ ਦੇ ਸਾਰੇ ਪੰਜਾਬੀਆਂ ਨੂੰ ਗੁੰਮਰਾ ਕਰਨ ਦਾ ਕੰਮ ਕੀਤਾ ਹੈਗਾ ਐਸਾ ਕੁਝ ਵੀ ਨਹੀਂ ਹੈ ਕਿ ਉੱਥੇ ਧੁੱਪ ਦੇ ਵਿੱਚ ਅੱਧਾ ਘੰਟਾ ਕਿਸੇ ਨੂੰ ਖੜਕੇ ਇੰਤਜ਼ਾਰ ਕਰਨਾ ਪਿਆ ਉੱਥੇ ਉਸ ਟੀਮ ਦੇ ਵਿੱਚ ਸਵਾਗਤ ਕਰਨ ਵਾਲੀ ਟੀਮ ਦੇ ਵਿੱਚ ਗਵਰਨਰ ਸਾਹਿਬ ਵੀ ਹਾਜ਼ਰ ਸੀ ਇਹਨਾਂ ਦੇ ਦੂਸਰੇ ਮੰਤਰੀ ਖੁੱਡੀਆਂ ਸਾਹਿਬ ਵੀ ਹਾਜ਼ਰ ਸੀ ਇਹ ਆਪ ਹਾਜ਼ਰ ਸੀ ਔਰ ਪੰਜਾਬ ਦੇ ਹੋਰ ਅਫਸਰ ਸਹਿਬਾਨ ਡੀਜੀਪੀ ਸਾਹਿਬ ਵੀ ਹਾਜ਼ਰ ਸੀ ਸੋ ਇਹ ਇੱਕ ਵੱਡਾ ਝੂਠ ਬੋਲਣ ਦਾ ਕੰਮ ਇਹ ਹਰਦੀਪ ਸਿੰਘ ਮੁੰਡੀਆਂ ਨੇ ਕੀਤਾ ਪਹਿਲਾ ਝੂਠ ਦੂਜਾ ਝੂਠ ਜਿਹੜਾ ਉਹ ਬੋਲ ਰਹੇ ਸੀਗੇ ਕਿ ਉਹਨਾਂ ਨੇ ਕਿਹਾ ਕਿ ਹਿੰਦੀ ਸਿੱਖੋ ਫਿਰ ਉਹ ਰੋਣ ਦਾ ਡਰਾਮਾ ਕਰਨ ਮਦਰ ਮਾਚਿਓਲੇ ਹੰਝੂ ਬਹਾਣ ਦਾ ਕੰਮ ਵੀ ਮੀਡੀਆ ਦੇ ਅੱਗੇ ਕਰ ਰਹੇ ਸੀਗੇ ਐਸੀ ਲਾਈਨ ਪ੍ਰਧਾਨ ਮੰਤਰੀ ਕਦੇ ਵੀ ਬੋਲ ਨਹੀਂ ਸਕਦੇ ਕਿ ਹਿੰਦੀ ਸਿੱਖੋ ਮੁੰਜਾ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰਦੇ ਹੋ ਜਿਸ ਈਸ਼ ਤੋਂ ਵੀ ਤੁਸੀਂ ਜਿਸ ਪ੍ਰਮਾਤਮਾ ਨੂੰ ਜਿਸ ਵਾਹਿਗੁਰੂ ਨੂੰ ਮੰਨਦੇ ਹੋ ਉਹਨਾਂ ਵੱਲ ਹੱਥ ਕਰਕੇ ਇਹ ਗੱਲ ਕਹੋ ਕਿ ਤੁਹਾਨੂੰ ਅੱਧਾ ਘੰਟਾ ਖੜਕੇ ਇੰਤਜ਼ਾਰ ਕਰਨਾ ਪਿਆ ਧੁੱਪ ਚ ਜਾਂ ਤੁਹਾਨੂੰ ਉਹਨਾਂ ਨੇ ਇਹ ਲਾਈਨ ਕਹੀ ਕਿ ਹਿੰਦੀ ਸਿੱਖੋ ਕਿਿੱਦੀ ਵੱਡਾ ਝੂਠ ਬੋਲ ਕੇ ਤੁਸੀਂ ਪੰਜਾਬੀਆਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਹੋ ਤੁਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੋ ਤੁਹਾਡੇ ਮੁੱਖ ਮੰਤਰੀ ਹਸਪੀਟਲ ਦੇ ਅੰਦਰ ਪਏ ਨੇ ਤੁਸੀਂ ਪੰਜਾਬੀਆਂ ਨੂੰ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦਾ ਕੰਮ ਵੀ ਨਹੀਂ ਕਰ ਸਕੇ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਪੱਜਦੇ ਨਜ਼ਰ ਆ ਰਹੇ ਹੋ ਕੇਵਲ ਇੱਕ ਵੱਡਾ ਨੰਬਰ ਰੱਛ ਕੇ ਕਿ ਜੀ ਐਨੇ ਹਜ਼ਾਰ ਕਰੋੜ ਰੁਪਈਆ ਪੰਜਾਬ ਨੂੰ ਦਿਓ ਵਈ ਤੁਹਾਡੇ ਕੋਲ 12000 ਕਰੋੜ ਰੁਪਈਆ ਡਿਜਾਸਟਰ ਫੰਡ ਦਾ ਆਲਰੇਡੀ ਪਿਆ ਉਹਦੇ ਵਿੱਚ ਕੁਝ ਹਿੱਸਾ ਤੁਸੀਂ ਵੀ ਪਾਣਾ ਹੈ ਉਹ ਪਾ ਕੇ ਤੁਸੀਂ ਕਿਉਂ ਨਹੀਂ ਲੋਕਾਂ ਨੂੰ ਰਾਹਤ ਦਾ ਕੰਮ ਦਾ ਕੰਮ ਪੂਰਾ ਕਰਦੇ ਔਰ ਇਸ ਤੋਂ ਇਲਾਵਾ 1600 ਕਰੋੜ ਦਾ ਪੈਕੇਜ ਉਹ ਦੇ ਕੇ ਵੀ ਗਏ ਨੇ ਔਰ ਇਹ ਵੀ ਨਾਲ ਗੱਲ ਕਹੀ ਗਈ ਹੈ ਕੇ ਹੋਰ ਜ਼ਰੂਰਤ ਹੋਈ ਤੇ ਹੋਰ ਵੀ ਦਿੱਤਾ ਜਾਊਗਾ ਤੁਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਪੱਜੋ ਨਾ ਪੰਜਾਬੀਆਂ ਦਾ ਜਿਹੜਾ ਨੁਕਸਾਨ ਹੋਇਆ ਉਹਨੂੰ ਪੂਰਾ ਕਰਵਾਉਣ ਦਾ ਕੰਮ ਤੁਹਾਡੀ ਜ਼ਿੰਮੇਵਾਰੀ ਹੈ ਕੇਵਲ ਰਾਜਨੀਤੀ ਨਾ ਕਰੋ ਮੈਂ ਇੰਨੀ ਗੱਲ ਤੁਹਾਡੇ ਮਾਧਿਅਮ ਦੇ ਨਾਲ ਕਹਿਣਾ ਚਾਹੁੰਦਾ ਸੋ ਇਸ ਗੱਲ ਨੂੰ ਪੰਜਾਬੀਓ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ ਕਿ ਇਹ ਝੂਠਿਆਂ ਦੀ ਸਰਕਾਰ ਹੈ ਕੇਵਲ ਝੂਠ ਬੋਲਣ ਦਾ ਕੰਮ ਕਰਦੀ ਹੈ